ਤੇ ਮੈਂ ਬਾਂਦਰ ਸੈਨਾ ਵਾਲਿਆਂ ਨੂੰ ਕਹਿਣਾ ਵਾਂ ਵੀ ਇੱਥੇ ਤੁਸੀਂ ਵੀਡੀਓ ਵਾਡੀਓ ਛੱਡੋ, ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆ ਜਾਓ, ਕਿੱਥੇ ਮਿਲਣਾ ਜੇ? ਤੁਸੀਂ ਵੀ ਦੋ ਆ ਜਿਓ ਤੇ ਅਸੀਂ ਵੀ ਦੋ ਆ ਜਾਂਗੇ। ਸਾਡੇ ਕੋਲ ਤੇ ਰਵਾਇਤੀ ਸ਼ਸਤਰ ਆ ਸਾਡੀਆਂ ਕਿਰਪਾਨਾਂ, ਤੇ ਤੁਸੀਂ ਜਿਹੜਾ ਆਪਣਾ ਤਰਸੂਲ ਤਸਾਹ ਲਿਆਉਣਾ ਹੋਊਗਾ ਫੜ ਕੇ ਲੈ ਆਇਓ ਤੇ ਤੁਹਾਨੂੰ ਦੱਸ ਦਾਂਗੇ ਵੀ ਖਾਲਸਾ ਕਿੱਥੇ ਵੱਸਦਾ ਆ।
ਜੀ।
ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਦੇ ਦਾਂਗੇ।
ਅਸੀਂ ਖੁੱਲ੍ਹੇਆਮ ਰੂਪ ਦੇ ਵਿੱਚ ਕਹਿੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆ, ਤੁਸੀਂ ਵੀ ਲਿਖ ਕੇ ਦੇ ਦਿਓ, ਪ੍ਰਸ਼ਾਸਨ ਵਿੱਚ ਨਾ ਆਵੇ। ਆ ਜਿੰਨੇ ਵੀ ਸ਼ਿਵ ਸੈਨਿਕ ਹੋਰ ਰੌਲਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ, ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਖ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਆ ਉਹ ਦੇ ਦਿਆਂਗੇ। ਪਰ ਅਸੀਂ ਸਿੱਖ ਕੌਮ ਦੇ ਖਿਲਾਫ ਇਹਨਾਂ ਨੂੰ ਇੱਕ ਵੀ ਜਿਹੜਾ ਲਫ਼ਜ਼ ਆ ਉਹ ਨਹੀਂ ਬੋਲਣ ਦੇਵਾਂਗੇ। ਸੁਧੀਰ ਸੂਰੀ ਜੇਕਰ ਮਰਿਆ ਆ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ।
ਬਿਲਕੁਲ ਬਿਲਕੁਲ, ਹਾਂਜੀ।
ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ, ਦਰਬਾਰ ਸਾਹਿਬ ਦੇ ਖਿਲਾਫ, ਇੱਥੋਂ ਤੱਕ ਕਿ ਸਾਡੇ ਕੌਮੀ ਨਾਇਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਖਿਲਾਫ। ਸੰਤ ਜਰਨੈਲ ਸਿੰਘ ਜੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਚੌਂਕੜਾ ਮਾਰ ਕੇ ਬੈਠੇ ਹੋਏ ਆ। ਉਹ ਵੀਹਵੀਂ ਸਦੀ ਦੇ ਮਹਾਨ ਸਿੱਖ ਆ, ਜਰਨੈਲਾਂ ਦੇ ਜਰਨੈਲ ਆ। ਉਹਨਾਂ ਦੇ ਖਿਲਾਫ ਸਿੱਖ ਕੌਮ ਇੱਕ ਵੀ ਜਿਹੜਾ ਲਫ਼ਜ਼ ਆ ਉਹ ਸਹਿਣ ਨਹੀਂ ਕਰੇਗੀ।